ਗਰੋਹ ਜਿਹੜਾ ਹੈਗਾ ਕਾਬੂ ਕੀਤਾ, ਜਿਹਨਾਂ ਵੱਲੋਂ ਕਾਫੀ ਜਿਹੜੀਆਂ ਮੋਬਾਈਲ ਚੋਰੀ ਦੀਆਂ ਵਾਰਦਾਤਾਂ ਤੇ ਸਾਨੂੰ ਖੁਲਾਸਾ ਹੋਇਆ ਇਸ ਦਾ। ਸਾਨੂੰ ਉਹਨਾਂ ਨੇ ਉਹਨਾਂ ਵੱਲੋਂ ਦਸ ਮੋਬਾਈਲ ਫੋਨ ਜਿਹੜੇ ਹੈਗੇ ਰਿਕਵਰ ਹੋਏ ਆ। ਤਿੰਨ ਦੋਸ਼ੀ ਅਸੀਂ ਹੁਣ ਤੱਕ ਗ੍ਰਿਫਤਾਰ ਕੀਤੇ, ਧਰਮਵੀਰ ਸਿੰਘ ਪੁੱਤਰ ਕੁਲਵਿੰਦਰ ਸਿੰਘ, ਗੁਰਵਿੰਦਰ ਸਿੰਘ ਤੇ ਰਾਜਵੀਰ ਸਿੰਘ। ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਫਾਜ਼ਿਲਕਾ ਡਾਕਟਰ ਪ੍ਰਗਿਆ ਜੈਨ ਆਈਪੀਐਸ ਅਤੇ ਸਾਡੇ ਡੀਐਸਪੀ ਸਬ ਡਿਵੀਜ਼ਨ ਅਬੋਹਰ ਸ਼੍ਰੀ ਅਨੂ ਮੁੰਡਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਅਸੀਂ ਅਪਰਾਧਿਕ ਕਾਰਵਾਈ ਜਿਹੜੀ ਕਰਦੇ ਹਾਂ, ਉਹਨਾਂ ਤੇ ਇੱਕ ਮੁਹਿੰਮ ਚਲਾਈ ਹੈ। ਉਸ ਦੀ ਲੜੀ 'ਚ ਅਸੀਂ ਇੱਕ ਗਰੋਹ ਜਿਹੜਾ ਹੈਗਾ ਕਾਬੂ ਕੀਤਾ, ਜਿਹਨਾਂ ਵੱਲੋਂ ਕਾਫੀ ਜਿਹੜੀਆਂ ਮੋਬਾਈਲ ਚੋਰੀ ਦੀਆਂ ਵਾਰਦਾਤਾਂ ਤੇ ਜਿਹੜਾ ਹੈਗਾ ਸਾਨੂੰ ਖੁਲਾਸਾ ਹੋਇਆ ਇਸ ਦਾ। ਅਤੇ ਸਾਨੂੰ ਉਹਨਾਂ ਨੇ ਉਹਨਾਂ ਵੱਲੋਂ ਦਸ ਮੋਬਾਈਲ ਫੋਨ ਜਿਹੜੇ ਹੈਗੇ ਰਿਕਵਰ ਹੋਏ ਆ ਅਤੇ ਉਹਨਾਂ ਤੋਂ ਵਾਰਦਾਤ ਸਮੇਂ ਵਰਤੇ ਜਾਣ ਵਾਲਾ ਜਿਹੜਾ ਮੋਟਰਸਾਈਕਲ ਸੀਗਾ ਬਿਨਾਂ ਨੰਬਰੀ, ਇੱਕ ਸਿਟੀ ਸੌ ਮੋਟਰਸਾਈਕਲ, ਉਹ ਵੀ ਰਿਕਵਰ ਹੋਇਆ। ਅਤੇ ਅਸੀਂ ਇਹਨਾਂ ਦੇ ਜਿਹੜੇ ਤਿੰਨ ਦੋਸ਼ੀ ਅਸੀਂ ਹੁਣ ਤੱਕ ਗ੍ਰਿਫਤਾਰ ਕੀਤੇ, ਧਰਮਵੀਰ ਸਿੰਘ ਪੁੱਤਰ ਕੁਲਵਿੰਦਰ ਸਿੰਘ, ਗੁਰਵਿੰਦਰ ਸਿੰਘ ਅਤੇ ਰਾਜਵੀਰ ਸਿੰਘ। ਇਹ ਨੇੜੇ ਨੇੜੇ ਦੇ ਪਿੰਡਾਂ ਦੇ, ਅਬੋਹਰ ਦੇ ਆਊਟਸਕਰਟ ਦੇ ਪਿੰਡਾਂ ਦੇ ਰਹਿਣ ਵਾਲੇ ਹੈਗੇ, ਜਿਨ੍ਹਾਂ ਦਾ ਅਸੀਂ ਡਿਟੇਲਸ ਅਸੀਂ ਐਫ ਆਈ ਆਰ ਵਿੱਚ ਸ਼ੇਅਰ ਕਰ।
ਸਰ, ਕਿੰਨੇ
ਇਹ ਸਰ ਕਿੱਥੋਂ ਚੋਰੀ ਕੀਤੇ ਹੋਏ ਸੀ ਇਹਨਾਂ ਨੇ ਫੋਨ ਤੇ?
ਇਹ ਜਿਹੜੇ ਹੈਗੇ ਅਬੋਹਰ ਸਿਟੀ ਦੇ ਇਹ ਵੱਖ ਵੱਖ ਏਰੀਏ 'ਚ ਲਾਸਟ ਟਾਈਮ 'ਤੇ ਸਾਡੇ ਕੋਲ ਦਰਖਾਸਤਾਂ ਵੀ ਹੈਗੀਆਂ ਨੇ, ਜਿਹੜੇ ਚੋਰੀ ਦੀਆਂ ਵਾਰਦਾਤਾਂ ਕੀਤੀਆਂ ਇਹਨਾਂ ਨੇ।
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਦਰਜ ਨੇ ਸਰ?
ਇਹਨਾਂ 'ਚੋਂ ਇੱਕ ਦੋਸ਼ੀ ਜਿਹੜਾ ਰਾਜਵੀਰ ਰਾਜਵੀਰ ਸਿੰਘ ਹੈ, ਉਸ 'ਤੇ ਪਹਿਲਾਂ ਵੀ ਦੋ ਚੋਰੀ ਦੇ ਮੁਕੱਦਮੇ ਦਰਜ।
ਸਰ, ਇਹ ਫੜਿਆ ਕਿੱਥੋਂ ਹੈ ਇਹਨਾਂ ਨੂੰ?
ਇਹ ਅਸੀਂ ਜਿਹੜਾ ਹੈਗਾ ਆਪਣੇ ਕੰਧ ਵਾਲਾ ਰੋਡ ਦੇ ਉੱਤੇ ਅਸੀਂ ਨਾਕਾਬੰਦੀ, ਸਪੈਸ਼ਲ ਨਾਕਾਬੰਦੀ ਸਾਡੇ ਸਹਾਇਕ ਥਾਣੇਦਾਰ ਭੁਪਿੰਦਰ ਸਿੰਘ ਨੇ ਕੀਤੀ ਸੀ, ਉਹਨਾਂ ਸਮੇਤ police ਪਾਰਟੀ, ਉੱਥੋਂ ਇਹ ਬੰਦੇ ਫੜੇ ਗਏ, ਜਿਸ 'ਤੇ ਅਸੀਂ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ, ਸਾਨੂੰ ਹੋਰ ਵੀ ਜਿਹੜੇ ਇਹਨਾਂ ਦੇ ਨਾਲ ਦੇ ਦੋਸ਼ੀਆਂ ਦਾ ਅਤੇ ਹੋਰ ਵੀ ਸਾਨੂੰ ਜਿਹੜੀ ਹੈਗੀ ਰਿਕਵਰੀ ਦੀ ਉਮੀਦ ਹੈ, ਜਲਦ ਅਸੀਂ ਕਰ।
ਸਰ, ਕਿਹੜੇ ਕਿਹੜੇ ਮੋਬਾਈਲ ਜਿਹੜੇ ਬਰਾਮਦ?
ਇਹਨਾਂ ਕੋਲ ਕਿੰਨੇ ਮੋਬਾਈਲ ਬਰਾਮਦ ਹੋਏ?
ਗਰੋਹ ਜਿਹੜਾ ਹੈਗਾ ਕਾਬੂ ਕੀਤਾ, ਜਿਹਨਾਂ ਵੱਲੋਂ ਕਾਫੀ ਜਿਹੜੀਆਂ ਮੋਬਾਈਲ ਚੋਰੀ ਦੀਆਂ ਵਾਰਦਾਤਾਂ ਤੇ ਸਾਨੂੰ ਖੁਲਾਸਾ ਹੋਇਆ ਇਸ ਦਾ। ਸਾਨੂੰ ਉਹਨਾਂ ਨੇ ਉਹਨਾਂ ਵੱਲੋਂ ਦਸ ਮੋਬਾਈਲ ਫੋਨ ਜਿਹੜੇ ਹੈਗੇ ਰਿਕਵਰ ਹੋਏ ਆ। ਤਿੰਨ ਦੋਸ਼ੀ ਅਸੀਂ ਹੁਣ ਤੱਕ ਗ੍ਰਿਫਤਾਰ ਕੀਤੇ, ਧਰਮਵੀਰ ਸਿੰਘ ਪੁੱਤਰ ਕੁਲਵਿੰਦਰ ਸਿੰਘ, ਗੁਰਵਿੰਦਰ ਸਿੰਘ ਅਤੇ ਰਾਜਵੀਰ ਸਿੰਘ। ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਫਾਜ਼ਿਲਕਾ ਡਾਕਟਰ ਪ੍ਰਗਿਆ ਜੈਨ ਆਈਪੀਐਸ ਅਤੇ ਸਾਡੇ ਡੀਐਸਪੀ ਸਬ ਡਿਵੀਜ਼ਨ ਅਬੋਹਰ ਸ਼੍ਰੀ ਅਨੂ ਮੁੰਡਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਅਸੀਂ ਅਪਰਾਧਿਕ ਕਾਰਵਾਈ ਜਿਹੜੀ ਕਰਦੇ ਹਾਂ, ਉਹਨਾਂ ਤੇ ਇੱਕ ਮੁਹਿੰਮ ਚਲਾਈ ਹੈ। ਉਸ ਦੀ ਲੜੀ 'ਚ ਅਸੀਂ ਇੱਕ ਗਰੋਹ ਜਿਹੜਾ ਹੈਗਾ ਕਾਬੂ ਕੀਤਾ, ਜਿਹਨਾਂ ਵੱਲੋਂ ਕਾਫੀ ਜਿਹੜੀਆਂ ਮੋਬਾਈਲ ਚੋਰੀ ਦੀਆਂ ਵਾਰਦਾਤਾਂ ਤੇ ਅ, ਜਿਹੜਾ ਹੈਗਾ ਸਾਨੂੰ ਅ, ਖੁਲਾਸਾ ਹੋਇਆ ਇਸ ਦਾ ਤੇ ਸਾਨੂੰ ਉਹਨਾਂ ਨੇ ਉਹਨਾਂ ਵੱਲੋਂ ਦਸ ਮੋਬਾਈਲ ਫੋਨ ਜਿਹੜੇ ਹੈਗੇ ਰਿਕਵਰ ਹੋਏ ਆ ਤੇ ਉਹਨਾਂ ਤੋਂ ਵਾਰਦਾਤ ਸਮੇਂ ਵਰਤੇ ਜਾਣ ਵਾਲਾ ਜਿਹੜਾ ਮੋਟਰਸਾਈਕਲ ਸੀਗਾ ਬਿਨਾਂ ਨੰਬਰੀ, ਇੱਕ ਸਿਟੀ ਸੌ ਮੋਟਰਸਾਈਕਲ, ਉਹ ਵੀ ਰਿਕਵਰ ਹੋਇਆ। ਤੇ ਅਸੀਂ ਇਹਨਾਂ ਦੇ ਜਿਹੜੇ ਤਿੰਨ ਦੋਸ਼ੀ ਅਸੀਂ ਹੁਣ ਤੱਕ ਗ੍ਰਿਫਤਾਰ ਕੀਤੇ, ਧਰਮਵੀਰ ਸਿੰਘ ਪੁੱਤਰ ਕੁਲਵਿੰਦਰ ਸਿੰਘ, ਗੁਰਵਿੰਦਰ ਸਿੰਘ ਤੇ ਰਾਜਵੀਰ ਸਿੰਘ। ਇਹ ਨੇੜੇ ਨੇੜੇ ਦੇ ਪਿੰਡਾਂ ਦੇ, ABHOAR ਦੇ ਆਊਟਸਕਰਟ ਦੇ ਪਿੰਡਾਂ ਦੇ ਰਹਿਣ ਵਾਲੇ ਹੈਗੇ, ਜਿਨ੍ਹਾਂ ਦਾ ਅਸੀਂ ਡਿਟੇਲਸ ਅਸੀਂ ਐਫ ਆਈ ਆਰ ਵਿੱਚ ਸ਼ੇਅਰ ਕਰ।
ਇਹ ਸਰ ਕਿੱਥੋਂ ਚੋਰੀ ਕੀਤੇ ਹੋਏ ਸੀ ਇਹਨਾਂ ਨੇ ਫੋਨ ਤੇ?
ਇਹ ਜਿਹੜੇ ਹੈਗੇ ABHOAR ਸਿਟੀ ਦੇ ਇਹ ਇੱਕ ਵੱਖ-ਵੱਖ ਏਰੀਏ 'ਚ ਲਾਸਟ ਟਾਈਮ ਤੇ ਸਾਡੇ ਕੋਲ ਦਰਖਾਸਤਾਂ ਵੀ ਹੈਗੀਆਂ ਨੇ, ਜਿਹੜੇ ਚੋਰੀ ਦੀਆਂ ਵਾਰਦਾਤਾਂ ਕੀਤੀਆਂ ਨੇ।
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਦਰਜ ਨੇ ਸਰ?
ਇਹਨਾਂ ਚੋਂ ਇੱਕ ਦੋਸ਼ੀ ਜਿਹੜਾ ਰਾਜਵੀਰ ਅ, ਰਾਜਵੀਰ ਸਿੰਘ ਹੈ, ਉਸ ਤੇ ਪਹਿਲਾਂ ਵੀ ਦੋ ਚੋਰੀ ਦੇ ਮੁਕੱਦਮੇ ਦਰਜ।
ਸਰ, ਇਹ ਫੜਿਆ ਕਿੱਥੋਂ ਹੈ?
ਇਹ ਅਸੀਂ ਅ, ਜਿਹੜਾ ਹੈਗਾ ਅ, ਆਪਣੇ ਕੰਧ ਵਾਲਾ ਰੋਡ ਦੇ ਅ, ਉੱਤੇ ਅਸੀਂ ਨਾਕਾਬੰਦੀ, ਸਪੈਸ਼ਲ ਨਾਕਾਬੰਦੀ ਸਾਡੇ ਸਹਾਇਕ ਥਾਣੇਦਾਰ ਭੁਪਿੰਦਰ ਸਿੰਘ ਨੇ ਕੀਤੀ ਸੀ, ਉਹਨਾਂ ਸਮੇਤ ਪੁਲਿਸ ਪਾਰਟੀ, ਉੱਥੋਂ ਇਹ ਬੰਦੇ ਫੜੇ ਗਏ, ਜਿਸ 'ਤੇ ਅਸੀਂ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ, ਸਾਨੂੰ ਹੋਰ ਵੀ ਜਿਹੜੇ ਇਹਨਾਂ ਦੇ ਨਾਲ ਦੇ ਦੋਸ਼ੀਆਂ ਦਾ ਤੇ ਹੋਰ ਵੀ ਸਾਨੂੰ ਜਿਹੜੀ ਹੈਗੀ ਰਿਕਵਰੀ ਦੀ ਉਮੀਦ ਹੈ, ਜਲਦ ਅਸੀਂ ਕਰਾਂਗੇ।
ਇਹਨਾਂ ਕੋਲ ਕਿੰਨੇ
ਕਿਹੜੇ ਕਿਹੜੇ ਮੋਬਾਈਲ ਜਿਹੜੇ ਬਰਾਮਦ?